ਜੀ ਸਰ।
ਇੱਦਾਂ ਜੀ, ਜਿਹੜਾ ਕਿ ਆਪਣਾ ਯੁੱਧ ਨਸ਼ਿਆਂ ਵਿਰੁੱਧ ਆਪਣਾ ਵਿੱਢਿਆ ਹੋਇਆ ਪੰਜਾਬ ਸਰਕਾਰ ਨੇ ਤੇ punjabpolice ਨੇ, ਉਹ 'ਚ ਕੱਲ੍ਹ ਸਾਡੀ CIA 2 ਦੀ ਜਿਹੜੀ ਟੀਮ ਹੈਗੀ ਆ, ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਕੱਲ੍ਹ ਅਸੀਂ ਇੱਕ ਜਾਣੀ ਕਿ ਦੌਰਾਨੇ ਜਿਹੜੀ ਇਹ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ, ਤਾਂ ਆਪਣੀ ਇੱਕ ਉਸੇ ਸੰਬੰਧ ਭੁੱਚੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗਾ, ਉਸ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ, ਲੈਂਟੈਰਾ ਗੱਡੀ ਹੈਗੀ ਹੈ ਚਿੱਟੇ ਰੰਗ ਦੀ 8155, ਉਹ 'ਚ ਜਿਹੜੇ ਕੀ ਹੈਗੇ ਆ ਚਾਰ ਵਿਅਕਤੀ ਸਨ ਨੌਜਵਾਨ, 25 25 30 30 ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਆ। ਉਹਨਾਂ ਨੇ ਜਦੋਂ ਚੈੱਕ ਕੀਤਾ, ਗੱਡੀ ਨੂੰ ਚੈੱਕ ਕੀਤਾ, ਸਾਨੂੰ 8 ਗੱਟੇ ਜਿਹੜੇ ਹੈਗੇ ਆ ਪੋਸਤ ਦੇ ਮਿਲੇ ਆ। ਕੁੱਲ ਜਿਹਨੂੰ ਕਹਿੰਦੇ 200 ਕਿਲੋ ਜਿਹੜੀ ਹੈਗੀ ਆ ਉਹ ਮਿਲੀ ਹੈ ਜੀ, 25 ਕਿਲੋ ਪਰ ਗੱਟਾ ਮਿਲੀ ਹੈਗੀ ਆ। ਤੋਂ ਫਿਰ ਅਸੀਂ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕੱਦਮਾ NDPS ਦੀ ਧਾਰਾ ਜਿਹੜੀ 15C ਹੁੰਦੀ ਆ, ਉਹਦੇ ਤਹਿਤ policestation ਕੈਂਟ 'ਚ ਦਰਜ ਕੀਤਾ ਹੈਗਾ। ਜਿਹੜਾ ਪਤਾ ਸਾਨੂੰ ਲੱਗਾ, ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ, ਉਹਨਾਂ 'ਚ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ। ਤੇ ਇਹਨਾਂ 'ਚ ਦੋ ਦੋਸ਼ੀ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ NDPS act ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਜਾਣੀ ਕਿ ਜਿਹੜਾ ਤੇ ਜਤਿੰਦਰ ਆ, ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਹੈਗਾ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਆ। ਬਾਕੀਆਂ ਦਾ ਵੀ ਅਸੀਂ ਜਿਹਨੂੰ ਕੀ ਆ ਪਿਛੋਕੜ ਚੈੱਕ ਕਰ ਰਹੇ ਆ, ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ, ਜਾਣੀ ਕਿ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ, ਹੋਰ ਵੀ ਮੁਕੱਦਮੇ ਨਿਕਲ ਕੇ ਆ ਸਕਦੇ ਨੇ। ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਪਤਾ ਲੱਗੀ ਹੈ, ਬੰਦੇ ਦੋ ਜਿੰਨਾ ਚ ਹੈਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ MSc ਕੀਤੀ ਹੈ, ਇੱਕ ਨੇ BA ਜਾਣੀ ਕਿ ਕੀਤੀ ਹੋਈ ਹੈਗੀ ਆ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ, ਕਿਉਂਕਿ ਬਾਹਰਲੇ ਬੰਦੇ ਹੈਗੇ ਆ ਹਿਮਾਚਲ ਤੇ ਹਰਿਆਣੇ ਦੇ। ਇੱਥੇ ਇੱਕ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ, ਜਾਣੀ ਕਿ ਸੋਰਸ ਕੀ ਹੈ, ਬੈਕਵਰਡ ਲਿੰਕੇਜ ਜਿਹਨੂੰ ਆਉਂਦੇ ਆ। ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਇਹ ਭੁੱਕੀ ਇਹ ਕਿਹਨੂੰ ਵੇਚਦੇ ਆ ਤੇ ਕਿੰਨੇ ਸਮੇਂ ਤੋਂ ਵੇਚ ਰਹੇ ਆ, ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ।
ਸਰ, ਪਤਾ ਲੱਗਿਆ ਕਿ ਸਪਲਾਈ ਬਠਿੰਡੇ ਹੀ ਕਰਦੀ ਸੀ ਜਾਂ ਅੱਗੇ ਕਿਤੇ ਲੈ ਕੇ ਜਾ ਰਹੇ?
ਤੇ ਕੇਰਾਂ ਮੁੱਢਲੇ 'ਚ ਜਿੰਨਾ ਕੁ ਸਾਨੂੰ ਪਤਾ ਲੱਗਾ ਜੀ, ਕੇਰਾਂ ਦੇ ਬਠਿੰਡੇ ਦਾ ਪਤਾ ਲੱਗਾ ਕਿ ਬਠਿੰਡੇ 'ਚ ਵੀ ਸਪਲਾਈ ਕਰਦੇ।
ਸਰ, ਇਹ ਕਾਰ ਕਿਸ ਦੀ ਹੈ ਸਰ? ਇਹ ਇਹਨਾਂ ਦੀ ਆਪਦੀ ਹੈ?
ਇਹ ਭਾਜੀ ਹੁਣ ਆਰ ਜਿਹਨੂੰ ਕੀ ਕਹਿੰਦੇ ਹੈਗੇ ਆ, ਅੱਜ ਕੱਲ੍ਹ ਕਈ ਵਾਰੀ ਗਾਂਹ ਤੋਂ ਗਾਂਹ ਐਫੀਡੇਵਿਟਸ ਵੀ ਵਿਕਿਆ ਹੁੰਦੇ। ਹੁਣ ਅਸੀਂ RTO ਦੇ ਆਫਿਸ ਨਾਲ ਵੀ ਉੱਥੋਂ ਤਾਲਮੇਲ ਕਰਕੇ ਸਾਨੂੰ ਐਗਜ਼ੈਕਟ ਪਤਾ ਲੱਗੂਗਾ ਕਿ ਅੱਜ ਦੀ ਤਰੀਕ ਜਿੱਦਣ ਇਹ ਜੋ ਜੁਰਮ ਹੋਇਆ ਹੈ, ਉਸ ਤਰੀਕ 'ਚ ਕਿਹਦੀ ਮਾਲਕੀ ਇਹ ਕਰਦੀ ਹੈ ਐਜ਼ ਪਰ ਰਿਕਾਰਡਸ।
ਸਰ, ਇਸ ਮਾਮਲੇ ਜਿਸ ਤਰ੍ਹਾਂ ਇਹ ਸਾਰੇ ਬਾਹਰ ਦੇ ਨੇ, ਇਹ ਸਿਰਫ ਨਸ਼ਿਆਂ ਦੀ ਸਪਲਾਈ ਹੈ ਜਾਂ ਕੋਈ ਹੋਰ ਵੀ ਸੰਬੰਧ ਹੈਗੇ ਆ ਪੰਜਾਬ ਨਾਲ ਇਹਨਾਂ ਦੇ?
ਨਹੀਂ, ਨਸ਼ੇ ਇੱਥੇ ਤੇ ਬੇਸਿਕਲੀ ਜਿੰਨਾ ਕੁ ਸਾਨੂੰ ਹੁਣ ਤੱਕ ਪਤਾ ਲੱਗਾ ਇਹਨਾਂ ਕਿ ਜਿੰਨੀ ਚਿਰ ਸਾਡੇ ਕੋਲ ਹੁਣ ਰਿਮਾਂਡ ਲਾਂਗੇ ਪਤਾ ਕਰਾਂਗੇ, ਜਿੰਨਾ ਕਿ ਇਹਨਾਂ ਦੱਸਿਆ ਕਿ ਇਹ ਇੱਥੇ ਸਪਲਾਈ ਕਰਦੇ ਸੀ ਭੁੱਕੀ ਚੂਰਾ ਪੋਸਤ ਦੀ ਆਪਣੀ। ਹਾਂਜੀ।
ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਹੈ ਸਰ?
ਨਹੀਂ, ਹਜੇ ਇੰਜ ਤਾਈਂ ਦੀ ਕੋਈ ਗੱਲ ਸਾਹਮਣੇ ਆਈ। ਬਾਕੀ ਹਜੇ ਤਾਈਂ ਐਜ਼ ਸੱਚ ਉਹਨਾਂ ਨੇ ਜੋ ਪੁੱਛਿਆ, ਉਹਨਾਂ ਨੇ ਨਹੀਂ ਇਸ ਚੀਜ਼ ਦਾ ਉਹ ਕਨਫਰਮੇਸ਼ਨ ਦਿੱਤੀ ਕਿ ਅਸੀਂ ਕਰਦੇ।
ਸਰ, ਇਹਨਾਂ ਚੋਂ MSc ਕੌਣ ਆ ਜਿਹੜਾ ਤੁਸੀਂ MSc?
ਜਤਿੰਦਰ ਜੀ।
ਜਤਿੰਦਰ, ਇਸ ਤੇ ਪਹਿਲਾਂ ਵੀ ਐਨਡੀਪੀਐਸ ਦਾ ਫਿਰ ਈਜ਼ੀ ਮਨੀ ਹੈ ਜਾਂ ਕੋਈ ਹੋਰ?
ਜੀ। ਈਜ਼ੀ ਮਨੀ ਹੈ ਜੀ, ਚਲੋ ਈਜ਼ੀ ਮਨੀ ਕਹਿ ਲਓ, ਲਿਊਰ ਆਫ ਕ੍ਰਾਈਮ ਕਹਿ ਲਓ, ਕੁਝ ਵੀ ਕਹਿ ਲਓ। ਤੇ ਬਟ ਹੁਣ ਜਿੱਦਾਂ ਤੁਹਾਨੂੰ ਇਹ ਦੱਸਦੇ ਆ ਕਿ ਜਿਹੜਾ ਵੀ ਈਜ਼ੀ ਮਨੀ ਹੈ, ਇਲ ਗੋਟਨ ਮਨੀ ਹੈ, ਵੈਸੇ ਤਾਂ ਇਹ ਸਾਰਾ ਇਲੀਗਲ ਮਨੀ ਹੈਗਾ। ਇਹਦੀ ਵੀ ਹੁਣ ਸਾਡੀ ਜਿਹੜੀ ਤਫਤੀਸ਼ੀ ਹੈਗੀ, ਤਫਤੀਸ਼ ਕਰਕੇ ਤੇ ਜਿਹੜੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈਗੀ ਹੈ ਜੀ, ਉਹ ਅਸੀਂ ਜ਼ਬਤ ਕਰ ਦੇਣੀ ਹੈਗੀ ਹੈ, ਚਾਹੇ ਉਹ ਈਜ਼ੀ ਸੀ ਤੇ ਜੋ ਵੀ ਸੀ, ਹੁਣ ਉਹ ਸਾਰਾ ਅਸੀਂ ਫਰੀਜ਼ ਕਰਾ ਦੇਣਾ।
ਸਰ, ਇਹਨਾਂ ਵਿੱਚੋਂ ਤਿੰਨ ਹਰਿਆਣੇ ਦੇ, ਇੱਕ ਹਿਮਾਚਲ ਦਾ, ਆਪਸ ਸੰਪਰਕ 'ਚ ਕਿਵੇਂ ਆਏ ਜੀ?
ਇਹ ਜੀ ਜਿਹੜੇ ਹਰਿਆਣੇ ਵਾਲੇ ਹੈਗੇ, ਇੱਕ ਦੂਜੇ ਕਿਉਂਕਿ ਪੁਰਾਣੇ ਸਮੇਂ ਤੋਂ ਕੰਮ ਕਰਦੇ ਨੇ ਹੈ, ਤਾਂ ਇੱਕ ਦੂਜੇ ਨੂੰ ਪਹਿਲਾਂ ਪੁਰਾਣੇ ਜਾਣਦੇ ਸੀ, ਇਸ ਕੰਮ 'ਚ ਮੁਲੱਵਸ ਹੈਗੇ ਆ, ਤੇ ਫਿਰ ਉਹ ਇੱਕ ਦੂਸਰੇ ਨਾਲ ਤੇ ਲਿੰਕ ਆ ਹੀ ਜਾਂਦੇ ਆ। ਬਾਕੀ ਹੋਰ ਕਿਸੇ ਕ੍ਰਾਈਮ 'ਚ ਜੁੜੇ ਹੋਏ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਅਜੇ ਪਿਛੋਕੜਾਂ ਜਿੰਨੀ ਕੁ ਮੁੱਢਲੀ ਪਤਾ ਲੱਗੀ ਤੁਹਾਨੂੰ ਦੱਸਤੀ ਹੈ, ਤੇ ਬਾਕੀ ਹੋਰ ਜਿਹੜੀ ਕ੍ਰਿਮੀਨਲ ਪਿਛੋਕੜ 'ਚ ਕਈ ਵਾਰੀ ਉਹਨਾਂ 'ਚ ਵੀ ਇਹਨਾਂ ਦੀ ਸਾਂਝ ਗਾਂਠ ਹੁੰਦੀ, ਉਹ ਹੁਣ ਅਸੀਂ ਪਤਾ ਕਰਾਂਗੇ।
ਇਹਨਾਂ ਦੀ ਪ੍ਰਾਪਰਟੀ ਜਿੱਥੇ ਰਹਿੰਦੇ ਉੱਥੇ ਹੀ ਫ੍ਰੀ ਹੋਏਗੀ?
ਜਿੱਥੇ ਪ੍ਰਾਪਰਟੀ ਹੁੰਦੀ ਹੈ ਨਾ ਜੀ, ਉੱਥੇ ਹੀ ਹੋਊਗੀ।
ਮਤਲਬ ਬਠਿੰਡਾ ਪੁਲਿਸ ਤਾਲਮੇਲ ਕਰੇਗੀ?
ਬਿਲਕੁਲ, ਆਇਡੈਂਟੀਫਾਈ ਅਸੀਂ ਕਰਕੇ ਉੱਥੇ ਦੇ ਜਿਹੜੀਆਂ ਸੰਬੰਧਿਤ ਅਥਾਰਟੀ ਜਿਹੜੀ ਤੇ ਫਰੀਜ਼ ਕਰਦੀ ਹੈ, ਕੰਪੀਟੈਂਟ ਅਥਾਰਟੀ, ਉਹ ਤੇ ਹੈਗੀ ਹੈ ਜੀ ਦਿੱਲੀ ਐਨਡੀਪੀਐਸ ਐਕਟ ਦੀ। ਉਹ ਅਸੀਂ ਆਇਡੈਂਟੀਫਾਈ ਕਰਕੇ ਉੱਥੇ ਕੇਸ ਬਣਾ ਕੇ ਭੇਜਦੇ ਹਾਂ, ਉਹ ਆਰਡਰ ਕਰ ਦੇਣਗੇ। ਉੱਥੇ ਜਾ ਕੇ ਅਸੀਂ ਫਰੀਜ਼ਿੰਗ ਆਰਡਰ ਜਾਣੀ ਕਿ ਘਰ ਦੇ ਬਾਹਰ ਚਸਪਾ ਕਰਦੇ ਹਾਂ। ਫਿਰ ਉੱਥੇ ਦੀਆਂ ਜਿਹੜੀਆਂ ਰੈਲੇਵੈਂਟ ਅਥਾਰਟੀਜ਼ ਨੇ, ਚਾਹੇ ਉਹ ਰੈਵਨਿਊ ਅਥਾਰਟੀਜ਼ ਨੇ, ਚਾਹੇ ਜੋ ਈਓ ਦੇ ਅੰਡਰਾਂ ਦੀ ਪ੍ਰਾਪਰਟੀ, ਉਹਨਾਂ ਨੂੰ ਵੀ ਨੋਟੀਫਾਈ ਕਰ ਦਿੰਦੇ ਹੁੰਦੇ ਹਾਂ।
ਐਸਪੀ ਸਾਹਿਬ, ਪਹਿਲਾਂ ਜਿਹੜੇ ਕ੍ਰਾਈਮ ਹੁੰਦੇ ਸੀ ਉਹ 'ਚ ਮੁਸਲਮਾਨ ਨੌਜਵਾਨ ਘੱਟ ਹੁੰਦੇ ਸੀ। ਲੇਕਿਨ ਪਿਛਲੇ ਇੱਕ ਸਾਲ ਤੋਂ ਇਹਨਾਂ 'ਚ ਮੁਸਲਮਾਨ ਨੌਜਵਾਨਾਂ ਨੂੰ ਨਾਲ ਲਾ ਕੇ ਕੰਮ ਕੀਤਾ ਜਾ ਰਿਹਾ ਹੈ। ਉਹਦੇ ਪਿੱਛੇ ਕੀ ਇਹਨਾਂ ਦਾ ਮਕਸਦ ਹੈ?
ਇਹ ਤਾਂ ਜੀ ਤੁਸੀਂ ਅਜੀਬੋ ਗਰੀਬ ਹੀ ਵੈਸੇ ਗੱਲ ਹੈ। ਮੈਂ ਜਿੰਨੇ ਕ੍ਰਾਈਮ ਦਾ ਤੇ ਕੋਈ ਧਰਮ ਹੀ ਹੈ ਨਹੀਂ, ਮੋਸਟ ਸੈਕੂਲਰ ਮੈਨੂੰ ਲੱਗਦਾ ਇਹ ਧੰਦਾ ਹੈਗਾ ਜੀ। ਇਹ ਤੇ ਅਜੀਬ, ਇਹ ਤੇ ਬੰਦੇ ਦੀ ਇੰਡੀਵਿਜੂਅਲ ਕਾਲ ਹੈ, ਹਿੰਦੂ ਵੀ, ਸਿੱਖ ਵੀ, ਮੁਸਲਮਾਨ, ਈਸਾਈ, ਕੋਈ ਵੀ ਹੋ ਸਕਦਾ ਹੈਗਾ। ਐਜ਼ ਸੱਚ ਤੇ ਕੋਈ
ਕਿਤੇ ਵੀ ਬਾਹਰਲੇ ਰੋਹਿੰਗਿਆ ਜਾਂ ਦੂਜੇ ਹੋਣ ਜਿਹੜੇ ਇਹਨਾਂ ਨਾਲ
ਜਿਹੜੇ ਦੇਖੋ ਜੀ, ਮੈਂ ਇਹਦੇ 5 ਮਹੀਨੇ ਮੈਨੂੰ ਤਕਰੀਬਨ ਇੱਥੇ ਹੋ ਗਏ ਆ ਜੀ, ਤਾਂ ਜਿੰਨੇ ਕੁ ਅਸੀਂ ਫੜੇ ਨੇ ਬੰਦੇ, 40 ਕਿਲੋ ਵਾਲੇ ਵੀ ਫੜੇ ਨੇ, ਜਿੱਦਾਂ ਪਿੱਛੇ ਜੇ ਇਹਨਾਂ ਨੇ ਸੀਆਈ 1 ਨੇ 500 ਗ੍ਰਾਮ ਵਾਲਾ ਵੀ ਫੜਿਆ ਹੈਗਾ, 553 ਸੌਰੀ ਗ੍ਰਾਮ ਵਾਲਾ, ਤੇ ਆ ਹੁਣ ਆਹ ਫੜੇ ਨੇ, ਜਿੰਨੇ ਕਿ ਉਹ ਆਪਣੀ ਮਰਜ਼ੀ ਨਾਲ ਸਾਰੇ ਲੱਗੇ ਨੇ। ਉਹਦੇ 'ਚ ਕੋਈ ਇੰਨਾ ਧਰਮ ਵਾਲਾ ਐਂਗਲ ਨਹੀਂ ਹੈ।
ਡੈਸਟੀਨੇਸ਼ਨ ਕਿੱਥੇ ਜਾ ਰਹੇ ਸੀ?
ਹੈਂ?
ਡੈਸਟੀਨੇਸ਼ਨ ਕਿੱਥੇ?
ਇੱਥੇ ਹੀ ਆਪਣੇ ਬਠਿੰਡੇ ਸਪਲਾਈ ਕਰਨਾ। ਮੈਂ ਜਿੱਦਾਂ ਕਹਿ ਰਿਹਾ ਨਾ, ਹੁਣ ਅੱਜ ਰਿਮਾਂਡ ਅਸੀਂ ਲੈ ਕੇ ਫਿਰ ਪਤਾ ਕਰਾਂਗੇ ਕਿ ਗਾਂਹ ਇਹਨਾਂ ਦੇ ਉਹ ਫਾਰਵਰਡ ਲਿੰਕੇਜਸ ਆਪਾਂ ਨੂੰ ਕਹਿੰਦੇ ਆ ਕਿ ਉਹ ਕਿਹੜੇ ਕਿਹੜੇ ਬੰਦੇ ਨੇ, ਫਿਰ ਉਹ ਵੀ ਆਇਡੈਂਟੀਫਾਈ ਹੋ ਜਾਣਗੇ ਜਿਹੜੇ NRI ਅੱਗੇ ਲੈ ਕੇ ਗਾਂਹ ਵੇਚਦੇ ਸੀ।
ਸਰ, ਜਿਵੇਂ ਤੁਸੀਂ ਕਿਹਾ ਵੀ ਵੈਲ ਕੁਆਲੀਫਾਈਡ ਸੀਗਾ ਇਸ
ਜੀ।
ਜਤਿੰਦਰ ਸਿੰਘ ਵੀ ਇਹ ਬੇਸਿਕ ਇਹ ਨਸ਼ੇ ਪੱਤੇ ਦਾ ਵੇਚਣ ਦਾ ਕੰਮ ਕਰ ਰਹੇ ਸੀਗੇ, ਕੋਈ ਹੋਰ ਵੀ ਇਹਨਾਂ ਦੇ ਕੰਮ ਹੈ?
ਕੇਰਾਂ ਤੇ ਪੜ੍ਹਾਈ ਕਰਦਾ ਪਿਆ ਸੀ, ਜਿੰਨਾ ਕੁ ਉਹਨੇ ਦੱਸਿਆ। ਇੱਕ ਤੇ ਕਹਿੰਦਾ ਮੈਂ PhD ਦੀ ਐਡਮਿਸ਼ਨ ਵੀ ਲੈਣ ਲੱਗਾ ਸੀ, MSc ਵਾਲਾ ਹੀ, ਹਨਾ ਜੀ। ਸੋ ਬਾਕੀ ਨਾਲ ਨਾਲ ਇਹ ਵੀ ਕਰੀ ਜਾ ਰਹੇ ਸੀ। ਹੁਣ ਬਾਕੀ ਫਿਰ ਮੈਂ ਬੇਨਤੀ ਇਹ ਕਰਦਾ ਕਿ ਇਹ ਮੁੱਢਲੀ ਤੇ ਜਿਹੜੀ ਕਿ ਟਾਈਮ ਥੋੜਾ ਹੁੰਦਾ, ਪ੍ਰੀਲਿਮਿਨਰੀ ਜਿਹੜੀ ਇੰਟਰੋਗੇਸ਼ਨ ਆ, ਉਹਦੇ 'ਚ ਜੋ ਸਾਹਮਣੇ ਆਇਆ ਉਹ ਤੁਹਾਨੂੰ ਦੱਸਿਆ।
ਵੀ ਸਟੂਡੈਂਟ ਹੀ ਹੈ।
ਹਾਂ, ਹੁਣ ਰਿਮਾਂਡ ਲੈ ਕੇ ਬਿਲਕੁਲ ਡਿਟੇਲ 'ਚ ਜਿਹੜੀ ਹੈਗੀ ਆ ਉਹ ਪਤਾ ਪੁੱਛਗਿੱਛ 'ਚ ਪਤਾ ਲੱਗੇਗਾ।
ਪੜ੍ਹਿਆ ਲਿਖਿਆ ਜਤਿੰਦਰ ਹੀ ਹੈ ਕਿ ਹੋਰ ਵੀ?
Jasvir ji, actually you are belong to investigation department. ਜਿੰਨੀਆਂ ਵੀ ਮਤਲਬ ਕਿ ਅੱਜ ਤੋਂ ਪਹਿਲਾਂ ਜਿਹੜੇ ਕੋਈ ਹੁੰਦਾ ਕੇਸ, ਜਿਵੇਂ ਆ ਮਹਿਣਾ ਚੌਂਕ ਦਾ ਕੇਸ ਹੋਇਆ ਤੇ ਹੋਰ ਹੋਇਆ ਸੀ, ਇਨਵੈਸਟੀਗੇਸ਼ਨ ਕਰਦੇ ਤਾਂ ਹੋ, ਲੇਕਿਨ ਉਸ ਇਨਵੈਸਟੀਗੇਸ਼ਨ ਵਾਸਤੇ ਤੁਸੀਂ ਸਪੈਸ਼ਲ ਕਦੇ ਪ੍ਰੈਸ ਨੂੰ ਕਦੇ ਇਨਵਾਈਟ ਨਹੀਂ ਕੀਤਾ ਕਿ ਆਹ investigation within last 6 month we have drop.
ਇੱਦਾਂ ਹੈ ਜੀ ਕਿ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, best it's done in the background. ਤੁਹਾਨੂੰ ਕੋ ਜੋ ਸਾਹਮਣੇ ਆਉਂਦਾ ਨਾ ਜੀ, ਉਹ ਜਿਹੜੀ ਆਂਦੀ ਜਿੱਦਾਂ ਆਈਸਬਰਗ ਕਹਿੰਦੇ, ਟਿਪ ਆਫ the iceberg ਹੀ ਹੁੰਦੀ ਹੈ। ਹੁਣ ਜੇ ਅਸੀਂ ਸਾਰੀ ਕੱਲੋ ਕੱਲੀ ਨਾਲੋਂ ਨਾਲ ਇਨਵੈਸਟੀਗੇਸ਼ਨ ਰਿਵੀਲ ਕਰੀ ਜਾਵਾਂਗੇ, ਮੰਨ ਲਓ ਕਾਨਫਰੰਸ ਕਰਕੇ ਜਾਂ ਵੈਸੇ ਵੀ ਰਿਵੀਲ ਕਰੀ ਜਾ, ਜਿਹੜਾ ਮੁਜਰਮ ਹੁੰਦਾ ਉਹਦੇ ਵੀ ਜਾਣੀ ਕਿ ਉਹ ਵੀ ਇਸ ਚੀਜ਼ਾਂ ਨੂੰ ਤੁਹਾਡਾ ਟੀਵੀ ਦੇਖਦਾ, ਅਖਬਾਰ ਪੜ੍ਹਦਾ, ਸੋ ਉਹ ਸਤਰਕ ਹੋ ਜਾਂਦਾ ਜੀ, ਮੁਜਰਮ ਵੀ ਫੜਨਾ ਹੈ, ਉਹਦਾ ਪਿੱਛਾ ਵੀ ਕਰਨਾ ਹੈ, ਕਿਹੜਾ ਕਿਹੜਾ। ਤੇ ਫਿਰ ਤਾਂ ਅਸੀਂ ਉਸ ਚੀਜ਼ ਨੂੰ ਬਾਹਲਾ ਜਿਹਨੂੰ ਕਹਿੰਦੇ ਜੱਗ ਜ਼ਾਹਿਰ ਨਹੀਂ ਕਰਦੇ। ਜਿਹੜੇ ਹਾਂ ਮੌਕੇ ਤੇ ਫੜੇ ਗਏ ਹੈਗੇ ਆ, ਉਹਦੀ ਤੇ ਅਸੀਂ ਡੈਫੀਨੇਟਲੀ ਕਰਦੇ ਹੈਗੇ ਹਾਂ।
ਜਤਿੰਦਰ ਹੀ ਹੈ ਕਿ ਹੋਰ ਵੀ ਨੇ?
ਜਤਿੰਦਰ ਵੀ ਹੈਗਾ ਜੀ ਇੱਕ, ਜਿਹੜਾ ਉਹ ਦੂਸਰਾ ਵੀ ਹੈਗਾ, ਕਿਹੜਾ?
ਵਿਨੋਦ ਹੈ ਜੀ।
ਵਿਨੋਦ ਹੈਗਾ, ਬੀਏ। ਹਾਂਜੀ। ਬਾਕੀਆਂ ਦਾ ਜੇ ਪਤਾ ਕਰਨੇ ਆ ਕਿ ਕਿੰਨੀ ਹੈ ਇਹ, ਤੇ ਫਿਰ ਜਿਹਨੇ ਦੱਸਿਆ ਨਾ ਕਿ ਮੈਂ ਐਮਐਸਸੀ ਕੀਤੀ ਹੈ, ਪੀਐਚਡੀ ਐਡਮਿਸ਼ਨ ਲੈਣ ਡਿਆ, ਦੂਜਾ ਕਹਿੰਦਾ ਉਹ ਆ। ਸੋ ਇਹ ਕਹਾਣੀ ਹੈ। ਇੱਕ ਤਾਂ ਜਿਹਨੂੰ ਕੀ ਕਹਿੰਦੇ ਆ ਮੇਨ ਵਾਲੇ ਜਿਹੜੇ ਆਪਾਂ ਕਹਿੰਦੇ ਆ, ਜਿਹਨੂੰ ਆਪਾਂ ਐਮਐਸਸੀ, ਇਹ ਥੋੜੀ ਚਿਰ ਪਹਿਲਾਂ ਹੀ ਆਇਆ ਹੈ, ਬਾਹਰ ਆ ਕੇ ਤੇ ਫਿਰ ਮਹੀਨਾ ਦੋ ਹੀ ਹੋਏ ਤੇ ਫਿਰ ਆ ਕੇ ਫਿਰ ਇਹ ਕਰਨਾ ਪਿਆ।